ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਖਾਸ ਕਰਕੇ ਰਾਮਾ ਮੰਡੀ ਵਾਸੀਆਂ ਨੂੰ, ਜੋ ਕਿ 15 ਦਿਨਾਂ ਦਾ ਮੇਲਾ ਸੀਗਾ, ਵਧੀਆ ਸਹਿਯੋਗ ਰਿਹਾ ਇਹਨਾਂ ਦਾ ਮੇਲੇ ਦੇ ਵਿੱਚ। ਤੇ ਹੁਣ ਜਿਹੜਾ ਸਾਡਾ ਅਗਲਾ ਪ੍ਰੋਗਰਾਮ ਆ, ਉਹ ਬਠਿੰਡੇ ਪਾਵਰ ਹਾਊਸ ਰੋਡ 23 ਮਈ ਤੋਂ ਲੈ ਕੇ 8 ਜੂਨ ਤੱਕ ਆ, ਜਿਹਦੇ ਵਿੱਚ ਕਰਾਫਟ ਦੇਸ਼ ਦੇ ਵਿੱਚ ਲਗਭਗ ਹਰ ਇੱਕ ਸਟੇਟ ਦੇ ਵਿੱਚੋਂ ਕਰਾਫਟ ਆ ਰਿਹਾ ਤੇ 200 ਪਲੱਸ ਸਟਾਲਾਂ ਆ ਰਹੀਆਂ, ਜਿਸ ਦੇ ਵਿੱਚ ਝੂਲੇ ਵਗੈਰਾ ਸਾਰਾ ਕੁਝ ਹੈ। ਇਹ ਬਠਿੰਡੇ ਦਾ ਸਾਰਿਆਂ ਤੋਂ ਵੱਡਾ ਕਰਾਫਟ ਮੇਲਾ ਹੋਊਗਾ ਤੇ ਤੁਸੀਂ ਵੀ ਆਓ, ਸਹਿਯੋਗ ਦਿਓ ਤੇ ਸ਼ਾਪਿੰਗ ਕਰੋ, ਤਾਂ ਕਿ ਜੋ ਬਾਹਰੋਂ ਕਾਰੀਗਰ ਆਉਣਗੇ ਉਹਨਾਂ ਦਾ ਹੌਸਲਾ ਵਧੇ ਤੇ ਉਹਨਾਂ ਤੋਂ ਸਮਾਨ ਖਰੀਦੋ।
ਇਹ ਮੇਲਾ ਰਾਮਾ ਮੰਡੀ 'ਚ ਚੱਲਦਾ ਰਹੇਗਾ?
ਨਹੀਂ, ਰਾਮਾ ਮੰਡੀ ਇਹ ਅੱਜ ਲਾਸਟ ਹੈ।
ਇਸ ਤੋਂ ਬਾਅਦ?
ਆਉਣ ਵਾਲੇ ਟਾਈਮ ਦੇ ਵਿੱਚ ਸੋਚ ਸਕਦੇ ਹਾਂ ਵੀ ਸਾਲ ਦੇ ਵਿੱਚ ਇੱਕ ਅੱਧਾ ਅਸੀਂ ਪ੍ਰੋਗਰਾਮ ਇੱਥੇ।
ਹਰ ਦੀਵਾਲੀ, ਦੁਸ਼ਹਿਰੇ, ਵਿਸਾਖੀ ਦੇ ਉੱਤੇ ਪਲਾਨ ਰਹੇਗਾ ਤੁਹਾਡਾ?
ਹਾਂ ਹਾਂ, ਬਿਲਕੁਲ।
ਠੀਕ ਹੈ ਜੀ।
लेकिन पहले हम बात करके आवांगे परमात्मा से।
ਤੀਸਰੀ।